ਫਰੈਂਡਸ, ਕੁਝ ਦਿਨ ਪਹਿਲੇ ਥਾਣਾ ਮਲੋਇਆ ਦੇ ਏਰੀਆ 'ਚ ਹਰਿਆਣਾ ਪੁਲਿਸ ਦੇ ਇੱਕ ਐਸਪੀਓ ਜਵਾਨ ਦੀ ਮਰਡਰ ਕੇਸ ਬਾਰੇ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਟਿਊਜ਼ਡੇ ਨੂੰ ਅ, ਤੇਈ ਤਰੀਕ ਨੂੰ, ਤੇਈ ਅਪ੍ਰੈਲ ਨੂੰ ਇੱਕ ਹਰਿਆਣਾ ਪੁਲਿਸ ਦੇ ਐਸਪੀਓ ਦੀ, ਜਿਹਦਾ ਨਾਮ ਅਜੀਤ ਸਿੰਘ ਦੀ, ਉਹਦੀ ਡੈੱਡ ਬਾਡੀ ਸਾਨੂੰ ਸ਼ੱਕੀ ਹਾਲਾਤ 'ਚ ਥਾਣਾ ਮਲੋਇਆ ਦੀ ਜੁਰਿਸਡਿਕਸ਼ਨ 'ਚ ਪਾਈ ਗਈ। ਐਸਪੀਓ ਅਜੀਤ ਸਿੰਘ ਦੀ ਫੇਸ ਤੇ ਕਈ ਇੰਜਰੀਜ਼ ਇਸ ਤਰ੍ਹਾਂ ਦੀ ਸੀ ਜਿਹਦੇ ਤੋਂ ਸਾਨੂੰ ਲੱਗਿਆ ਕਿ ਇਹ ਮਰਡਰ ਹੋ ਸਕਦਾ ਹੈ। ਇਮੀਡੀਏਟਲੀ ਐਸਪੀਓ ਅਜੀਤ ਸਿੰਘ ਦੀ ਚੱਕ ਕੇ ਬਾਡੀ ਦਾ ਪੋਸਟਮਾਰਟਮ ਕਰਾਇਆ ਗਿਆ ਤੇ ਤਫਤੀਸ਼ ਉੱਥੋਂ ਸ਼ੁਰੂ ਕੀਤੀ ਗਈ। ਐਫਐਸਐਲ ਦੀ ਟੀਮ ਮੌਕੇ ਤੇ ਬੁਲਾਈ ਗਈ। ਬੜੇ ਜ਼ਿਆਦਾ ਉੱਥੇ ਅਸੀਂ ਸਾਇੰਟੀਫਿਕ ਐਵੀਡੈਂਸ ਜਿਹੜੇ ਮੌਕੇ ਤੋਂ, ਸੀਨ ਆਫ ਕ੍ਰਾਈਮ ਤੋਂ ਇਕੱਠੇ ਕੀਤੇ। ਅ, ਸਾਡੇ ਐਵੀਡੈਂਸ ਇਕੱਠੇ ਕਰਕੇ ਸਾਡੀ ਟੀਮਸ, ਐਸਐਚਓ ਮਲੋਇਆ ਦੀ ਟੀਮ, ਐਸਐਚਓ ਉਨਤਾਲੀ ਦੀ ਟੀਮ, ਡੀਸੀਸੀ ਦੀ ਟੀਮ, ਸਾਰਿਆਂ ਨੇ ਐਸਐਚਓ ਮਲੋਇਆ ਦੀ ਟੀਮ ਨੂੰ ਅਸਿਸਟ ਕੀਤਾ ਤੇ ਇਹਨਾਂ ਨੇ ਚਾਰ ਦਿਨ ਦੇ ਅੰਦਰ ਅੰਦਰ ਜਿਹੜਾ ਬਲਾਈਂਡ, ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀ, ਉਹਨੂੰ ਟਰੇਸ ਕੀਤਾ। ਇਹਦੇ ਚ ਹਾਲਾਤ ਐਵੇਂ ਹੋਏ ਕਿ ਜਿਹੜੇ ਦੋ ਅਕਿਊਜ਼ਡ ਅਸੀਂ ਫੜੇ ਹੈ, ਉਹਨਾਂ ਦਾ ਨਾਮ ਹੈ ਜਸਵਿੰਦਰ ਸਿੰਘ ਜੱਸਾ ਤੇ ਰੋਹਨ ਸਿੰਘ। ਇਹ ਦੋਨੋਂ ਮੁੰਡੇ ਅਨੰਦਪੁਰ ਸਾਹਿਬ ਤੋਂ ਪਟਿਆਲਾ ਵੱਲ ਇਹਨਾਂ ਨੇ ਟ੍ਰੇਨ ਫੜੀ ਤੇ ਪਟਿਆਲਾ ਟ੍ਰੇਨਸ ਦੀ ਡਾਇਵਰਜਨ ਹੋਣ ਕਰਕੇ ਫਤਿਹਗੜ੍ਹ ਸਾਹਿਬ ਇਹ ਉਤਰਨਾ ਚਾਹੁੰਦੇ ਸੀ, ਜਿੱਥੇ ਟ੍ਰੇਨ ਨਹੀਂ ਰੁਕੀ, ਇਸ ਕਰਕੇ ਚੰਡੀਗੜ੍ਹ ਰੇਲਵੇ ਸਟੇਸ਼ਨ ਤੇ ਆ ਕੇ ਉਤਰੇ। ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਕੋਈ ਵਹੀਕਲ ਤੇ ਈ ਰਿਕਸ਼ਾ ਕਰਕੇ ਚੰਡੀਗੜ੍ਹ ਪਹੁੰਚੇ। ਉੱਥੋਂ ਰਸਤੇ ਚੋਂ ਅਜੀਤ ਸਿੰਘ, ਐਸਪੀਓ ਅਜੀਤ ਸਿੰਘ, ਜੋ ਕਿ ਆਪਣੀ ਡਿਊਟੀ ਤੋਂ ਬਾਅਦ ਆਪਣੇ ਘਰ ਵੱਲ ਮੁੜ ਰਿਹਾ ਸੀ, ਇਹਨਾਂ ਦਾ ਆਪਸ 'ਚ ਟਾਈ ਅਪ ਹੋਇਆ ਤੇ ਉਹਨਾਂ ਨੇ ਲਿਫਟ ਮੰਗੀ, ਇਹਨੇ ਲਿਫਟ ਦਿੱਤੀ, ਉਹ ਅਸੀਂ ਅਸੀਂ ਹਜੇ ਕਲੈਰੀਫਾਈ ਕਰ ਰਹੇ ਹਾਂ। ਇਕੱਠੇ ਬਹਿ ਕੇ ਇਹ ਮੋਹਾਲੀ ਵੱਲ ਨੂੰ ਮੂਵ ਕੀਤੇ ਤੇ ਪਲਸੌਰਾ ਚੌਂਕੀ ਕੋਲ ਜਾ ਕੇ ਇਹਨਾਂ ਦੀ ਰਸਤੇ 'ਚ ਕੁਝ ਆਪਸ 'ਚ ਅੰਡਰਸਟੈਂਡਿੰਗ ਬਣੀ ਕਿਸੇ ਇਸ਼ੂ ਤੇ, ਤੇ ਇੱਕ ਅਲੱਗ ਸ਼ਾਂਤ ਜਗ੍ਹਾ ਤੇ ਜਾ ਕੇ, ਇਕੱਲੀ ਜਗ੍ਹਾ ਤੇ ਜਾ ਕੇ, ਹਨੇਰੇ 'ਚ ਜਾ ਕੇ ਅੱਗੇ ਇਹਨਾਂ ਨੇ ਜੋ ਵੀ ਇਹਨਾਂ ਦਾ ਐਗਰੀਮੈਂਟ ਹੋਇਆ ਸੀ, ਉਹਨੂੰ ਅੱਗੇ ਵਧਾਇਆ। ਉੱਥੇ ਮੌਕੇ ਤੇ ਇਹਨਾਂ ਦੀ ਆਪਸ 'ਚ ਕਿਸੇ ਗੱਲ ਤੇ ਆਲਟਰਕੇਸ਼ਨ ਹੋਈ, ਲੜਾਈ ਹੋਈ ਤੇ ਦੋਨੋਂ ਧਿਰਾਂ ਨੇ ਆਪਸ 'ਚ ਇੱਕ ਦੂਜੇ ਨੂੰ ਸੱਟਾਂ ਮਾਰੀਆਂ। ਸਾਡੇ ਜਿਹੜੇ ਦੋਸ਼ੀ ਆ, ਉਹਨਾਂ ਦੇ ਵੀ ਫੇਸ ਤੇ ਸੱਟ ਆਈ ਹੋਈ ਹੈ। ਸਿਮਿਲਰਲੀ ਸਾਡੇ ਅਕਿਊਜ਼ਡ, ਜੋ ਕਿ ਕੱਲਾ ਵਿਕਟਿਮ ਸੀ, ਕੱਲਾ ਸੀ, ਅਕਿਊਜ਼ਡ ਦੋ ਸੀ, ਤਾਂ ਉਹ ਉਹਨਾਂ ਤੇ ਹਾਵੀ ਹੋ ਗਏ। ਇੱਕ ਕੋਲ ਹੀ ਇੱਕ ਵੱਡਾ ਪੱਥਰ ਪਿਆ ਸੀ, ਜਿਹਦੇ ਨਾਲ ਉਹਦੇ ਫੇਸ ਤੇ ਇਹਨਾਂ ਨੇ ਵਾਰ ਕੀਤਾ ਆਪਣੇ ਬਦਲੇ ਲੈਣ ਲਈ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਦੋਨੋਂ ਅਕਿਊਜ਼ਡ, ਜਿਹੜਾ ਜਸਵਿੰਦਰ ਸਿੰਘ ਤੇ ਰੋਹਨ, ਇਹ ਉੱਥੋਂ ਭੱਜ ਗਏ, ਉਹਦੀ ਮੋਟਰ ਬਾਈਕ ਲੈ ਕੇ, ਉਹਦਾ ਪਰਸ ਲੈ ਗਏ। ਪਰਸ ਉਹਦਾ ਰਸਤੇ 'ਚ ਅ, ਇਹਨਾਂ ਨੇ ਕਿਤੇ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਮੋਟਰਸਾਈਕਲ ਲੈ ਕੇ ਇਹ ਉੱਥੋਂ ਫਰਾਰ ਹੋ ਗਏ। ਅ, ਵਾਰਦਾਤ ਤੋਂ ਬਾਅਦ ਇਹ ਆਪਣੇ ਅ, ਅਲੱਗ-ਅਲੱਗ ਜਗ੍ਹਾ ਤੇ ਲੁਕਦੇ ਰਹੇ। ਚੰਡੀਗੜ੍ਹ ਪੁਲਿਸ ਦੀ ਅ, ਟੀਮਾਂ ਨੇ ਅ, ਪੂਰੀ ਫਾਲੋ ਅਪ ਕਰਕੇ, ਇਨਵੈਸਟੀਗੇਸ਼ਨ ਚੰਗੀ ਤਰ੍ਹਾਂ ਕਰਕੇ ਦੋਨੋਂ ਅਕਿਊਜ਼ਡ ਨੂੰ ਸਾਰੇ ਸਮਾਨ ਦੇ ਨਾਲ, ਉਹਨਾਂ ਦੇ ਅ, ਖੂਨ ਲੱਗੇ ਕੱਪੜਿਆਂ ਦੇ ਨਾਲ, ਬਾਈਕ, ਚੋਰੀ ਦੀ ਬਾਈਕ, ਵੈਪਨ, ਸਾਰਾ ਕੁਝ ਰਿਕਵਰ ਕੀਤਾ ਹੈ ਤੇ ਇਹ ਪੂਰੇ ਕੇਸ ਨੂੰ ਕਲੋਜ਼ ਕੀਤਾ ਹੈ। ਜਿਹੜੇ ਦੋਨੋਂ ਅਕਿਊਜ਼ਡ ਹੈ, ਉਹਨਾਂ ਬਾਰੇ ਮੈਂ ਦੱਸਣਾ ਚਾਹੁੰਦੀ ਹਾਂ। ਜਸਵਿੰਦਰ ਸਿੰਘ ਜੱਸਾ ਬਾਈ ਸਾਲਾਂ ਦਾ ਹੈ, ਪਲੱਸ ਟੂ ਪਾਸ ਹੈ ਤੇ ਪਟਿਆਲੇ ਦਾ ਰਹਿਣ ਵਾਲਾ ਹੈ ਤੇ ਪਟਿਆਲੇ ਅਰਬਨ ਐਸਟੇਟ ਥਾਣੇ 'ਚ ਇਹਦੇ ਖਿਲਾਫ ਦੋ ਪਰਚੇ ਵੀ ਦਰਜ ਨੇ।
ਸਿਮਿਲਰਲੀ ਰੋਹਨ ਸਿੰਘ ਉੱਨੀ ਸਾਲਾਂ ਦਾ ਹੈ ਇਹ ਤੇ ਨੌਵੀਂ ਪਾਸ, ਨੌਵੀਂ ਦੀ ਐਜੂਕੇਸ਼ਨ ਹੈ ਇਹਦੀ ਤੇ ਅ, ਪਟਿਆਲੇ ਤ੍ਰਿਪੜੀ ਥਾਣੇ ਦਾ ਇਹਦੇ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਅ, ਸਾਰੀ ਤਫਤੀਸ਼ ਅਸੀਂ ਇਹਨਾਂ ਦੀ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦੀ ਦੋ ਦਿਨ ਦੀ ਪੁਲਿਸ ਰਿਮਾਂਡ ਸਾਨੂੰ ਮਿਲੀ ਹੈ। ਇਸ ਤੋਂ ਬਾਅਦ ਵੀ ਹੋਰ ਵੀ ਜੋ ਖੁਲਾਸੇ ਹੋਣਗੇ, ਅਕੋਰਡਿੰਗਲੀ ਅਸੀਂ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਇਸ ਕੇਸ 'ਚ ਅਸੀਂ ਅ, ਪੂਰੀ ਕਨਵਿਕਸ਼ਨ ਦੀ ਕੋਸ਼ਿਸ਼ ਕਰਾਂਗੇ।
ਮੈਂ ਇਹਦੇ ਵਿੱਚ ਕੀ ਮਤਲਬ ਸਾਹਮਣੇ ਆਇਆ ਹਾਲੇ ਤੱਕ, ਜਿੱਦਾਂ ਇਹਨਾਂ ਦੀ ਕੀ ਗੱਲਬਾਤ ਹੋਈ ਸੀ, ਲਿਫਟ ਕਿੱਥੇ ਤੱਕ ਲਈ ਸੀ ਇਹਨੇ?
ਦੇਖੋ, ਲਿਫਟ ਇਹਨਾਂ ਨੇ ਸੋਹਾਣਾ ਸਾਹਿਬ ਗੁਰਦੁਆਰਾ ਜਾਣਾ ਸੀ ਤੇ ਉੱਥੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇਹਨਾਂ ਦੀ ਆਪਸ 'ਚ ਕੁਝ ਅੰਡਰਸਟੈਂਡਿੰਗ ਹੋਈ ਜੋ ਬਾਅਦ ਚੋਂ ਸਿਰੇ ਨਹੀਂ ਚੜ ਸਕੀ, ਇਸ ਕਰਕੇ ਇਹਨਾਂ 'ਚ ਲੜਾਈ ਹੋ ਗਈ।
ਤੇ ਹੁਣ ਮੈਮ ਕੀ ਕੀ ਬਰਾਮਦ ਹੋ ਗਿਆ ਇਹਨਾਂ ਤੋਂ?
ਹਥਿਆਰ ਵੀ ਬਰਾਮਦ ਹੋਏ ਸੀ?
ਹਾਂਜੀ, ਹਥਿਆਰ ਵੀ ਇਹਨਾਂ ਤੋਂ ਇੱਕ ਹਥਿਆਰ ਅ, ਜਿਹੜਾ ਆਪਣਾ ਇੱਕ ਸਟਿਕ ਨਾਈਫ ਕਰਕੇ ਇੱਕ ਚਾਕੂ ਨੁਮਾ ਚੀਜ਼ ਸੀ, ਉਹ ਬਰਾਮਦ ਹੋਈ ਹੈ।
ਹਥਿਆਰ ਬਰਾਮਦ ਹੋਏ?
ਉਸ ਤੋਂ ਬਾਅਦ ਮਰਨ ਵਾਲਿਆਂ ਦੇ ਅ, ਮੋਟਰਸਾਈਕਲ, ਉਹਦਾ ਫੋਨ, ਮਰਨ ਵਾਲੇ ਦਾ ਫੋਨ ਵੀ ਇਹ ਨਾਲ ਲੈ ਗਏ ਸੀ। ਉਸ ਤੋਂ ਬਾਅਦ ਇਹਨਾਂ ਦੇ ਕੱਪੜੇ ਜਿਨ੍ਹਾਂ ਤੇ ਖੂਨ ਲੱਗਿਆ ਸੀ, ਸ਼ੂਜ਼, ਕੱਪੜੇ ਤੇ ਪਜਾਮਾ, ਜਿਹੜੇ ਵੀ ਇਹਨਾਂ ਨੇ ਕੱਪੜੇ ਪਾਏ ਸੀ ਜੋ ਸਾਡੇ ਕੈਮਰਾਸ 'ਚ ਕਲੀਅਰਲੀ ਸਾਨੂੰ ਦਿਖੇ ਸੀ, ਉਹ ਸਾਰੇ ਬਲੱਡ ਸੈਂਪਲਸ ਦੇ ਨਾਲ ਅਸੀਂ ਰਿਕਵਰ ਕੀਤੇ।
ਜਿੱਥੇ ਤੁਸੀਂ ਕਹਿ ਰਹੇ ਫੋਨ ਵੀ ਲੈ ਕੇ ਨੇ ਕਿ ਹੋਰ ਵੀ ਕੁਝ ਇਹਨਾਂ ਦਾ ਸਮਾਨ ਲੈ ਕੇ ਨੇ ਪੁੱਛ ਦੇ ਵਿੱਚੋਂ ਡੈਡ ਬੋਡੀ ਤੋਂ, ਤਾਂ ਉਸ ਤੋਂ ਬਾਅਦ ਲੁੱਟ ਖੁੱਟ ਕੇ ਲੁੱਟ ਖਸੁੱਟ ਵੀ ਮੰਨ ਸਕਦੀ ਹੈ ਘਟਨਾ?
ਦੇਖੋ, ਅਸੀਂ ਹੁਣ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹ ਫਰੈਂਡਲੀ ਤਰੀਕੇ ਨਾਲ ਉੱਥੇ ਜਾਂਦੇ ਆ। ਜੇ ਉਹਨਾਂ ਦਾ ਮੋਟਿਵ ਅਕਿਊਜ਼ਡ ਦਾ ਲੁੱਟ ਖਸੁੱਟ ਦਾ ਹੁੰਦਾ ਤਾਂ ਉਹ ਪਹਿਲੇ ਹੀ ਉਹਦੇ ਤੇ ਹਾਵੀ ਹੋ ਜਾਂਦੇ, ਪਰ ਉਹ ਸ਼ਾਂਤੀ ਨਾਲ ਇੱਕ ਦੂਜੇ ਤੇ ਇੱਕ ਉਹਦੇ ਮੋਟਰਸਾਈਕਲ ਤੇ ਬੈਠੇ ਸ਼ਾਂਤੀ ਨਾਲ ਤਕਰੀਬਨ ਵੀਹ ਪੱਚੀ ਮਿੰਟ ਦਾ ਇਹਨਾਂ ਨੇ ਸਫ਼ਰ ਤੈਅ ਕੀਤਾ। ਉਸ ਤੋਂ ਬਾਅਦ ਫਰੈਂਡਲੀ ਤਰੀਕੇ ਨਾਲ ਕਿਸੇ ਅਹ, ਹਨੇਰੇ ਵਾਲੀ ਜਗ੍ਹਾ ਤੇ ਜਾਂਦੇ ਦਿਖਦੇ ਆ, ਤਾਂ ਉਹਨਾਂ ਦੀ ਮੁੱਢਲੀ ਨੀਅਤ ਲੁੱਟ ਕਰਨਾ ਨਹੀਂ ਸੀ। ਹਾਲਾਂਕਿ ਬਾਅਦ ਚੋਂ ਜਦੋਂ ਮਰਡਰ ਉਹਨਾਂ ਨੇ ਕੀਤਾ ਇਸ ਬੰਦੇ ਦਾ, ਗ੍ਰੇਵ ਪ੍ਰੋਵੋਕੇਸ਼ਨ, ਸਡਨ ਪ੍ਰੋਵੋਕੇਸ਼ਨ ਕਰਕੇ ਮਰਡਰ ਹੋ ਗਿਆ, ਉਸ ਤੋਂ ਬਾਅਦ ਇਹ ਸਾਰਾ ਸਮਾਨ ਉਹਦਾ ਲੈ ਕੇ ਫਰਾਰ ਹੋ ਗਏ। ਬਾਕੀ ਜਿਹੜੀ ਗੱਲ ਹੈ ਉਹਨਾਂ ਦੀ ਨੀਅਤ ਕੀ ਸੀ, ਉਹ ਸਾਰੀ ਹਲੇ ਤਫਤੀਸ਼ 'ਚ ਕਲੀਅਰ ਹੋਏਗੀ ਤੇ ਹਾਲਾਤ ਦੇ ਹਿਸਾਬ ਨਾਲ ਅਸੀਂ ਉਹ ਪੂਰੀ ਇਨਵੈਸਟੀਗੇਸ਼ਨ ਨੂੰ ਕਰਾਂਗੇ।
ਮੈਡਮ, ਟਰੇਸ ਕੀਤਾ ਮੋਬਾਈਲ ਫੋਨ?
ਹਾਂਜੀ,
ਟ੍ਰੇਸ ਕਿਵੇਂ ਕੀਤਾ ਜੀ ਇਸ ਨੂੰ?
ਇਹ ਟਰੇਸ ਮੋਬਾਈਲ ਤੇ ਟਰੇਸ ਹੋ ਗਿਆ?
ਨਹੀਂ, ਉਹ ਤਾਂ ਜੀ ਸਾਡੀ ਆਪਣੀ ਟ੍ਰੇਡ ਸੀਕ੍ਰੇਟ ਆਪਣੇ ਚੰਡੀਗੜ੍ਹ ਪੁਲਿਸ ਦੇ ਵੀ ਹੈ ਤੇ ਸਾਡੇ ਆਪਣੇ ਤਰੀਕੇ, ਅਲੱਗ-ਅਲੱਗ ਤਰੀਕੇ ਇਸ ਵਿੱਚ ਡਿਵਾਈਸ ਯੂਜ਼ ਕੀਤੇ ਹੈ।
ਮੈਡਮ, ਮੋਬਾਈਲ
ਆਪਣਾ ਹਿਊਮਨ ਸੋਰਸ ਤੋਂ ਵੀ, ਹਿਊਮਨ ਇੰਟੈਲੀਜੈਂਸ ਤੋਂ ਵੀ, ਫੋਟੋਜ਼ ਵੀ ਇਹਨਾਂ ਦੀ ਕਾਫੀ ਕਲੀਅਰ ਹੋਈਆਂ ਸੀ। ਹੋਰ ਸਾਨੂੰ ਕਾਫੀ ਇਨਪੁਟਸ ਮਿਲੇ, ਜਿਵੇਂ ਕਿ ਮੈਂ ਦੱਸਿਆ ਸਾਡੀ ਅੱਠ ਤੋਂ ਉੱਪਰ ਟੀਮਸ ਲੱਗੀਆਂ ਹੋਈਆਂ ਸੀ ਤਿੰਨੋਂ ਯੂਨਿਟਸ ਦੀਆਂ, ਡੀਸੀਸੀ ਦੀਆਂ, ਅ, ਥਾਣਾ ਮਲੋਇਆ ਦੀਆਂ ਤੇ ਐਸਐਚਓ ਉਨਤਾਲੀ ਦੇ ਅੰਦਰ ਟੀਮਸ ਲੱਗੀਆਂ ਸੀ। ਡੀਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਚਾਰ ਦਿਨ ਕੰਟੀਨਿਊਅਸ ਆਪਰੇਸ਼ਨ ਕਰਕੇ, ਦਿਨ ਰਾਤ ਆਪਰੇਸ਼ਨ ਕਰਕੇ ਸਾਡੀ ਟੀਮਾਂ ਨੇ ਬੜਾ ਅੱਛਾ ਕੰਮ ਕੀਤਾ। ਰਾਤਾਂ ਨੂੰ ਵੀ ਸੁੱਤੇ ਨਹੀਂ, ਰੈਸਟਲੈਸ ਇਹਨਾਂ ਨੇ ਕਾਰਵਾਈ ਕਰਕੇ ਜਿਹੜੇ ਐਸਪੀਓ ਦੀ ਕਤਲ ਦੀ ਗੁੱਥੀ ਨੂੰ ਸੁਲਝਾਇਆ।
ਮੈਂ ਮੋਬਾਈਲ ਦੋਨੇ ਆਰੋਪੀਆਂ ਕੋਲੇ ਬਰਾਮਦ ਹੋਏ?
ਹਾਂਜੀ, ਅ, ਉਹਨਾਂ ਕੋਲ ਆਪਣਾ ਵੀ ਸਮਾਨ ਸੀ ਜੀ।
ਮੈਡਮ, ਮੋਬਾਈਲ।
ਉਹਨਾਂ ਦੀ ਜਿਹੜੀ ਜਾਮਾ ਤਲਾਸ਼ੀ ਚ ਉਹਨਾਂ ਦੇ ਸਾਰਾ ਸਮਾਨ ਅਸੀਂ ਉਹ ਵੀ ਰਿਕਵਰ ਕੀਤਾ ਜੀ। ਠੀਕ ਹੈ ਜੀ, thank you.